ਮੇਰਾ ਅਪਣੇ ਨਾਮ ਦੇ ਨਾਲ ਤਨ ਮਨ ਰੰਗ ਦੋ, ਤਨ ਮਨ ਰੰਗ ਦੋ। ਮੇਰਾ ਅਪਣੇ ਨਾਮ ਦੇ ਨਾਲ ਤਨ ਮਨ ਰੰਗ ਦੋ, ਤਨ ਮਨ ਰੰਗ ਦੋ।
ਮੇਰਾ ਸੱਚੇ ਨਾਮ ਦੇ ਨਾਲ, ਮੇਰਾ ਸੱਚੇ ਨਾਮ ਦੇ ਨਾਲ ਤਨ ਮਨ ਰੰਗ ਦੋ,
ਤਨ ਮਨ ਰੰਗ ਦੋ। ਮੇਰਾ ਅਪਣੇ ਨਾਮ ਦੇ ਨਾਲ ਤਨ ਮਨ ਰੰਗ ਦੋ, ਤਨ ਮਨ ਰੰਗ ਦੋ। ਮੇਰਾ ਅਪਣੇ ਨਾਮ ਦੇ ਨਾਲ ਤਨ ਮਨ ਰੰਗ ਦੋ, ਤਨ ਮਨ ਰੰਗ ਦੋ।
ਰੰਗ ਦੋ ਜੀ ਤਨ ਮਨ ਰੰਗ ਦੋ, ਰੰਗ ਦੋ ਜੀ ਤਨ ਮਨ ਰੰਗ ਦੋ।
ਰੰਗ ਦੋ ਜੀ ਤਨ ਮਨ ਰੰਗ ਦੋ, ਰੰਗ ਦੋ ਜੀ ਤਨ ਮਨ ਰੰਗ ਦੋ। ਰੰਗ ਦੋ ਜੀ ਤਨ ਮਨ ਰੰਗ ਦੋ, ਰੰਗ ਦੋ ਜੀ ਤਨ ਮਨ ਰੰਗ ਦੋ।
ਮੇਰਾ ਅਪਣੇ ਨਾਮ ਦੇ ਨਾਲ, ਮੇਰਾ ਸੱਚੇ ਨਾਮ ਦੇ ਨਾਲ
ਤਨ ਮਨ ਰੰਗ ਦੋ, ਤਨ ਮਨ ਰੰਗ ਦੋ। ਮੇਰਾ ਅਪਣੇ ਨਾਮ ਦੇ ਨਾਲ ਤਨ ਮਨ ਰੰਗ ਦੋ, ਤਨ ਮਨ ਰੰਗ ਦੋ।
ਖੈਰ ਝੋਲੀ ਵਿੱਚ ਪਾ ਦਿਓ ਮੇਰੇ,
ਖੈਰ ਝੋਲੀ ਵਿੱਚ ਪਾ ਦਿਓ ਮੇਰੇ, ਖੈਰ ਝੋਲੀ ਵਿੱਚ ਪਾ ਦਿਓ ਮੇਰੇ।
ਸੁੱਤੇ ਭਾਗ ਜਗਾ ਦਿਓ ਮੇਰੇ,
ਸੁੱਤੇ ਭਾਗ ਜਗਾ ਦਿਓ ਮੇਰੇ, ਸੁੱਤੇ ਭਾਗ ਜਗਾ ਦਿਓ ਮੇਰੇ।
ਮੈਨੂੰ ਲਾ ਲਓ ਚਰਨਾਂ ਨਾਲ, ਮੈਨੂੰ ਲਾ ਲਓ ਚਰਨਾਂ ਨਾਲ, ਤਨ ਮਨ ਰੰਗ ਦੋ,
ਤਨ ਮਨ ਰੰਗ ਦੋ। ਮੇਰਾ ਅਪਣੇ ਨਾਮ ਦੇ ਨਾਲ ਤਨ ਮਨ ਰੰਗ ਦੋ, ਤਨ ਮਨ ਰੰਗ ਦੋ। ਮੇਰਾ ਅਪਣੇ ਨਾਮ ਦੇ ਨਾਲ ਤਨ ਮਨ ਰੰਗ ਦੋ, ਤਨ ਮਨ ਰੰਗ ਦੋ।
ਹੋਰ ਤੇਰੇ ਤੋਂ ਕੁਝ ਨਹੀਂ ਮੰਗਣਾ,
ਹੋਰ ਤੇਰੇ ਤੋਂ ਕੁਝ ਨਹੀਂ ਮੰਗਣਾ, ਹੋਰ ਤੇਰੇ ਤੋਂ ਕੁਝ ਨਹੀਂ ਮੰਗਣਾ।
ਤਨ ਮਨ ਚਾਵਾਂ ਨਾਮ ਚ ਰੰਗਣਾ,
ਤਨ ਮਨ ਚਾਵਾਂ ਨਾਮ ਚ ਰੰਗਣਾ, ਤਨ ਮਨ ਚਾਵਾਂ ਨਾਮ ਚ ਰੰਗਣਾ।
ਦਿਓ ਨਾਮ ਤੇ ਕਰੋ ਨਿਹਾਲ, ਦਿਓ ਨਾਮ ਤੇ ਕਰੋ ਨਿਹਾਲ। ਤਨ
ਮਨ ਰੰਗ ਦੋ, ਤਨ ਮਨ ਰੰਗ ਦੋ, ਮੇਰਾ ਆਪਣੇ ਨਾਮ ਦੇ ਨਾਲ। ਤਨ ਮਨ ਰੰਗ ਦੋ, ਤਨ ਮਨ ਰੰਗ ਦੋ, ਮੇਰਾ ਆਪਣੇ ਨਾਮ ਦੇ ਨਾਲ। ਤਨ ਮਨ ਰੰਗ ਦੋ, ਤਨ ਮਨ ਰੰਗ ਦੋ।
ਮੇਰੀ ਵੀ ਅੱਜ ਸੁਣ ਲਓ ਅਰਜੀ,
ਮੇਰੀ ਵੀ ਅੱਜ ਸੁਣ ਲਓ ਅਰਜੀ, ਮੇਰੀ ਵੀ ਅੱਜ ਸੁਣ ਲਓ ਅਰਜੀ।
ਭਰੋ ਮਜ਼ਾਰੀਆ ਆਇਆ ਦਰਜੀ,
ਭਰੋ ਮਜ਼ਾਰੀਆ ਆਇਆ ਦਰਜੀ, ਭਰੋ ਮਜ਼ਾਰੀਆ ਆਇਆ ਦਰਜੀ।
ਦਿਓ ਨਜ਼ਰ ਮਿਹਰ ਦੀ ਮਾਰ, ਦਿਓ ਨਜ਼ਰ ਮਿਹਰ ਦੀ ਮਾਰ।
ਤਨ ਮਨ ਰੰਗ ਦੋ, ਤਨ ਮਨ ਰੰਗ ਦੋ, ਮੇਰਾ ਆਪਣੇ ਨਾਮ ਦੇ ਨਾਲ। ਤਨ ਮਨ ਰੰਗ ਦੋ ਜੀ, ਤਨ ਮਨ ਰੰਗ ਦੋ, ਮੇਰਾ ਆਪਣੇ ਨਾਮ ਦੇ ਨਾਲ। ਤਨ ਮਨ ਰੰਗ ਦੋ, ਤਨ ਮਨ ਰੰਗ ਦੋ।
ਰੰਗ ਦੋ ਜੀ ਤਨ ਮਨ ਰੰਗ ਦੋ, ਰੰਗ ਦੋ ਜੀ ਤਨ ਮਨ ਰੰਗ ਦੋ।
ਰੰਗ ਦੋ ਜੀ ਤਨ ਮਨ ਰੰਗ ਦੋ, ਰੰਗ ਦੋ ਜੀ ਤਨ ਮਨ ਰੰਗ ਦੋ, ਰੰਗ ਦੋ ਜੀ ਤਨ ਮਨ ਰੰਗ ਦੋ, ਰੰਗ ਦੋ ਜੀ ਤਨ ਮਨ ਰੰਗ ਦੋ।
ਮੇਰਾ ਸੱਚੇ ਨਾਮ ਦੇ ਨਾਲ, ਮੇਰਾ ਸੱਚੇ ਨਾਮ ਦੇ ਨਾਲ।
ਤਨ ਮਨ ਰੰਗ ਦੋ, ਤਨ ਮਨ ਰੰਗ ਦੋ, ਮੇਰਾ ਆਪਣੇ ਨਾਮ ਦੇ ਨਾਲ। ਤਨ ਮਨ ਰੰਗ ਦੋ ਜੀ, ਤਨ ਮਨ ਰੰਗ ਦੋ, ਮੇਰਾ ਆਪਣੇ ਨਾਮ ਦੇ ਨਾਲ। ਤਨ ਮਨ ਰੰਗ ਦੋ ਜੀ, ਤਨ ਮਨ ਰੰਗ ਦੋ।
ਰੰਗ ਦੋ ਜੀ ਤਨ ਮਨ ਰੰਗ ਦੋ,
ਰੰਗ ਦੋ ਜੀ ਤਨ ਮਨ ਰੰਗ ਦੋ, ਰੰਗ ਦੋ ਜੀ ਤਨ ਮਨ ਰੰਗ ਦੋ।
ਇਹ ਤਨ ਵੀ ਰੰਗ ਦਿਓ, ਮਨ ਵੀ ਰੰਗ ਦਿਓ। ਬੇਨਤੀ ਕੌਣ ਕਰ ਰਿਹਾ ਹੈ? ਗਗਨੌਰ ਸ਼ਹਿਰ ਦਾ ਰਾਜਾ, ਰਾਜਾ ਪੀਪਾ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਆਇਆ ਹੈ, ਪਰ ਹਜੇ ਭਾਂਡਾ ਤਿਆਰ ਨਹੀਂ, ਬਰਤਨ ਤਿਆਰ ਨਹੀਂ ਜਿਹਦੇ ਵਿੱਚ
ਸਤਿਗੁਰ ਮਹਾਰਾਜ ਦੀ ਚਰਨਾਮਤ ਪਾਉਣੀ ਹੈ, ਸਤਿਗੁਰ ਮਹਾਰਾਜ ਪਰ ਮਨ ਦੇ ਵਿੱਚ ਸ਼ੰਕਾ ਕਿ ਸਤਿਗੁਰ ਜੀ ਜਦੋਂ ਚਰਨਾਮਤ ਦੇਣ ਲੱਗੇ, ਇੱਕ ਚਮੜੇ ਦੇ ਬਰਤਨ ਦੇ ਵਿੱਚੋਂ ਚਰਨਾਮਤ ਦਿੱਤਾ।
ਲੈਣ ਵਾਸਤੇ,
ਉਹਦੇ ਮਨ ਵਿੱਚ ਆ ਗਈ, ਹਾਏ ਹਾਏ, ਮੈਂ ਤਾਂ ਭਿੱਟ ਜਾਊਂਗਾ। ਇਹ ਚਮੜੇ ਦੇ ਭਾਂਡੇ ਦੇ ਵਿੱਚੋਂ, ਮੈਂ ਤੇ ਸੋਚਿਆ ਸੀ ਕੋਈ ਸੋਨੇ ਦਾ ਭਾਂਡਾ ਰੱਖਿਆ ਹੋਣਾ, ਕੋਈ ਚਾਂਦੀ ਦਾ ਬਰਤਨ ਰੱਖਿਆ ਹੋਣਾ, ਜਿਹਦੇ ਵਿੱਚੋਂ ਮੈਨੂੰ ਚਰਨਾਮਤ ਦੇਣੀ ਹੈ, ਅੰਮ੍ਰਿਤ ਦੇਣਾ ਹੈ। ਅੰਮ੍ਰਿਤ ਪੀਤਾ ਨਹੀਂ ਤੇ ਆਪਣੇ ਕੱਪੜਿਆਂ ਤੇ ਡੋਲ੍ਹ ਲਿਆ। ਜੇ ਕਿਤੇ ਪੀ ਲੈਂਦਾ ਤਾਂ ਨਿਹਾਲੋ ਨਿਹਾਲ ਹੋ ਜਾਂਦਾ ਹੈ। ਪੀਤਾ ਨਹੀਂ, ਇਹ ਤਾਂ ਕੋਈ ਸੋਨੇ ਦਾ ਭਾਂਡਾ ਹੁੰਦਾ, ਕੋਈ ਚਾਂਦੀ ਦਾ ਭਾਂਡਾ ਹੁੰਦਾ, ਕੋਈ ਹੋਰ ਬਰਤਨ ਹੁੰਦਾ ਤੇ ਮੈਂ ਪੀ ਲੈਂਦਾ। ਕੱਪੜਿਆਂ ਤੇ ਡੋਲ੍ਹ ਲਿਆ ਤੇ ਘਰੇ ਆ ਗਿਆ। ਜਦੋਂ ਘਰੇ ਆਇਆ, ਆ ਕੇ ਫਟਾਫਟ ਧੋਬੀ ਨੂੰ ਆਵਾਜ਼ ਲਗਾਈ, ਕਿਉਂਕਿ ਕੱਪੜੇ ਧੋਣ ਵਾਸਤੇ ਧੋਬੀ ਹੋਇਆ ਕਰਦੇ ਰਾਜੇ। ਕੱਪੜੇ ਤਾਂ ਬਹੁਤ ਨੇ, ਪਰ ਦਾਗ ਲੱਗਿਆ, ਕਿਤੇ ਕੋਈ ਦੇਖ ਨਾ ਲਵੇ। ਧੋਬੀ ਨੂੰ ਕਿਹਾ ਕਿ ਜਲਦੀ ਜਲਦੀ ਮੇਰਾ ਕੁੜਤਾ ਧੋ ਕੇ ਲਿਆ। ਇਹ ਦਾਗ ਉਤਰ ਜਾਣਾ ਚਾਹੀਦਾ ਹੈ, ਕਿਉਂਕਿ ਰਾਜੇ ਬੜੇ ਜ਼ਾਲਮ ਹੁੰਦੇ ਨੇ, ਸਜ਼ਾ ਵੀ ਦੇ ਦਿੰਦੇ ਨੇ। ਇਸ ਕਰਕੇ ਡਰਦਾ ਮਾਰਾ, ਧੋਬੀ ਦੀ ਸਿਹਤ ਖਰਾਬ ਸੀ, ਉਹਨੇ ਆ ਕੇ ਆਪਣੀ ਲੜਕੀ ਨੂੰ ਕਿਹਾ, ਧੀਏ, ਮੇਰੀ ਸਿਹਤ ਠੀਕ ਨਹੀਂ, ਇਹ ਰਾਜੇ ਦਾ ਕੁੜਤਾ ਜਿਹੜਾ ਹੈ, ਧੋ ਕੇ ਲਿਆ ਦੇ। ਇਹ ਦਾਗ ਉਤਰ ਜਾਣੇ ਚਾਹੀਦੇ ਆ, ਜੇ ਦਾਗ ਨਾ ਉਤਰਿਆ ਤੇ ਰਾਜਾ ਕੋਈ ਸਜ਼ਾ ਵੀ ਸੁਣਾ ਸਕਦਾ ਹੈ। ਧੋਬੀ ਦੀ ਲੜਕੀ ਕਿ ਕਿਉਂ ਨਾ ਮੈਂ ਇਸ ਕੁੜਤੇ ਨੂੰ ਮੂੰਹ ਦੇ ਵਿੱਚ ਪਾ ਕੇ ਚੂਸਣਾ ਸ਼ੁਰੂ ਕਰ ਦੇਵਾਂ, ਸ਼ਾਇਦ ਦਾਗ ਉਤਰ ਜਾਵੇ। ਜਿਵੇਂ ਜਿਵੇਂ ਧੋਬੀ ਦੀ ਲੜਕੀ ਕਰਮਾਂ ਵਾਲੀ ਕੁੜਤੇ ਨੂੰ ਮੂੰਹ ਵਿੱਚ ਪਾ ਕੇ ਚੂਸਣਾ ਸ਼ੁਰੂ ਕਰਦੀ ਹੈ ਤੇ ਉਹਦਾ ਦਸਵਾਂ ਦਵਾਰ ਖੁੱਲਣਾ ਸ਼ੁਰੂ ਹੋ ਜਾਂਦਾ ਹੈ। ਆਖੋ ਸਤਨਾਮ। ਲੋਕ ਪਰਲੋਕ ਦੀ ਸੋਝੀ ਹੋ ਗਈ, ਅਧਿਆਤਮਵਾਦ ਦੀਆਂ ਗੱਲਾਂ ਕਰਦੀ ਹੈ। ਹੌਲੀ ਹੌਲੀ ਚਰਚਾ ਜਿਹੜੀ ਹੈ ਉਹ ਰਾਜੇ ਪੀਪੇ ਤੱਕ ਪਹੁੰਚ ਗਈ ਵੀ ਧੋਬੀ ਦੀ ਲੜਕੀ ਨੂੰ ਗਿਆਨ ਹੋ ਗਿਆ। ਧੋਬੀ ਦੀ ਲੜਕੀ ਪਰਮਾਰਥ ਵਿੱਚ ਪਹੁੰਚ ਗਈ, ਸਾਰੀਆਂ ਗੱਲਾਂ ਦੱਸ ਦਿੰਦੀ ਹੈ। ਐਸੀ ਕਿਰਪਾ ਹੋ ਗਈ। ਧੋਬੀ ਦਾ ਪੂਰੀ ਦੁਨੀਆ ਦੇ ਵਿੱਚ ਚਰਚਾ ਹੋ ਗਿਆ ਕਿ ਧੋਬੀ ਦੀ ਲੜਕੀ ਨੂੰ ਗਿਆਨ ਹੋ ਗਿਆ। ਰਾਜਾ ਪੀਪਾ ਫੇਰ ਪਰੇਸ਼ਾਨ ਹੋਇਆ ਕਿ ਮੈਂ ਜਾਣਾ ਹੈ। ਧੋਬੀ ਨੂੰ ਬੁਲਾਇਆ ਕਿ ਤੇਰੀ ਲੜਕੀ ਨੂੰ ਗਿਆਨ ਹੋ ਗਿਆ। ਕਹਿੰਦੇ, ਹਾਂਜੀ, ਮੇਰੀ ਲੜਕੀ ਤੇ ਪਰਮਾਰਥ ਦੀਆਂ ਗੱਲਾਂ ਕਰਦੀ ਹੈ, ਮੈਂ ਵੀ ਉਹਨੂੰ ਮਿਲਣਾ ਚਾਹੁੰਦਾ ਹਾਂ। ਮੈਨੂੰ ਵੀ
ਸਲਾਮ ਅਰਜ਼ ਕਰਦੀ ਹੈ, ਨਮਸਕਾਰ ਕਰਦੀ ਹੈ। ਕਹਿੰਦਾ, ਇਹਨੇ ਮੈਨੂੰ ਕੀ ਗਿਆਨ ਕਰਾਉਣਾ ਹੈ, ਇਹ ਤਾਂ ਮੈਨੂੰ ਨਮਸਕਾਰ ਕਰੀ ਜਾਂਦੀ ਹੈ। ਉਹ ਕਹਿੰਦੀ, ਰਾਜਾ, ਇਹ ਤੈਨੂੰ ਮੈਂ ਨਮਸਕਾਰ ਨਹੀਂ ਕੀਤੀ, ਮੈਂ ਤੈਨੂੰ ਨਮਸਕਾਰ ਨਹੀਂ ਕੀਤੀ, ਤੇਰੇ ਦਿਲ ਦੀਆਂ ਮੈਂ ਜਾਣ ਲਈਆਂ, ਮੈਂ ਤੈਨੂੰ ਨਮਸਕਾਰ ਨਹੀਂ ਕੀਤੀ।
ਇਹ ਆਪਣੇ ਵਿਚੋਲੇ ਨੂੰ ਨਮਸਕਾਰ ਕੀਤੀ ਹੈ, ਤੇਰੇ ਕਰਕੇ ਮੈਨੂੰ ਗਿਆਨ ਹੋਇਆ। ਜੇ ਤੇਰਾ ਕੁੜਤਾ ਨਾ ਮੇਰੇ ਤੱਕ ਆਉਂਦਾ ਤਾਂ ਮੈਨੂੰ ਗਿਆਨ ਨਹੀਂ ਸੀ ਹੋਣਾ। ਤੂੰ ਮੇਰਾ ਵਿਚੋਲਾ ਹੈ, ਵਿਚੋਲੇ ਨੂੰ ਮੈਂ ਨਮਸਕਾਰ ਕਰਦਾ। ਮਾਲਕ ਦੇ ਨਾਲ ਮਿਲਣ ਦੇ ਲਈ ਵੀ ਕੋਈ ਵਿਚੋਲਾ ਬਣਦਾ ਹੈ। ਰਾਜਿਆ, ਤੂੰ ਮੇਰਾ ਵਿਚੋਲਾ ਹੈ, ਤੇਰੇ ਕਰਕੇ ਮੈਨੂੰ ਉਸ ਪਰਮਾਤਮਾ ਦੇ ਦਰਸ਼ਨ ਹੋ ਗਏ, ਮੇਰਾ ਦਸਵਾਂ ਦਵਾਰ ਖੁੱਲ ਗਿਆ। ਕਹਿੰਦੇ ਮੈਂ ਕਿੱਦਾਂ ਵਿਚੋਲਾ ਹੈ? ਜਿਹੜਾ ਤੁਹਾਡਾ ਕੁੜਤਾ ਆਇਆ ਸੀ ਨਾ ਧੋਣ ਵਾਸਤੇ, ਉਹਦਾ ਦਾਗ ਉਤਰਦਾ ਨਹੀਂ ਸੀ। ਜਦੋਂ ਮੈਂ ਉਹ ਕੁੜਤੇ ਨੂੰ ਚੂਸਣਾ ਸ਼ੁਰੂ ਕੀਤਾ ਤੇ ਮੈਨੂੰ ਉੱਥੋਂ ਗਿਆਨ ਹੋ ਗਿਆ। ਉਹ ਜਿਹੜਾ ਚਰਨਾਮਤ ਸਤਿਗੁਰੂ ਰਵਿਦਾਸ ਮਹਾਰਾਜ ਨੇ ਤੈਨੂੰ ਦਿੱਤਾ ਸੀ, ਜੇ ਕਿਤੇ ਪੀ ਲੈਂਦਾ, ਇਹ ਸਾਰਾ ਗਿਆਨ ਤੈਨੂੰ ਹੋਣਾ ਸੀ। ਤੂੰ ਤੇ ਮਨ ਦੇ ਵਿੱਚ ਸ਼ੰਕਾ ਪੈਦਾ ਕਰ ਲਿਆ, ਮਨ ਦੇ ਵਿੱਚ ਵਿਚਾਰ ਪੈਦਾ ਕਰ ਲਿਆ, ਵਹਿਮ ਪੈਦਾ ਕਰ ਲਿਆ। ਤੇਰੇ ਅੰਦਰ ਦੂਈ ਦਵੈਤ ਹੈ, ਤੇਰੇ ਅੰਦਰ ਛੂਆਛਾਤ ਹੈ, ਤੇਰੇ ਅੰਦਰ ਭੇਦ ਭਾਵ ਹੈ। ਇਸ ਕਰਕੇ ਜਿਹਦੇ ਅੰਦਰ ਭੇਦ ਭਾਵ ਹੁੰਦਾ ਹੈ, ਉਹ ਜਿੰਨਾ ਮਰਜ਼ੀ ਅੰਮ੍ਰਿਤ ਛਕੀ ਜਾਵੇ, ਉਹਦਾ ਬੇੜਾ ਪਾਰ ਨਹੀਂ ਹੁੰਦਾ। ਕਿਉਂ? ਕਿਉਂਕਿ ਪਹਿਲਾਂ ਆਪਣਾ ਭੇਦ ਭਾਵ ਜਿਹੜਾ ਹੈ ਅੰਦਰੋਂ ਖਤਮ ਕਰਨਾ, ਆਪਣੀ ਮੈਂ ਨੂੰ ਖਤਮ ਕਰਨਾ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਤੇ ਮੈਂ ਨਾਹੀ। ਇਹ ਵਿੱਚੋਂ ਮੈਂ ਖਤਮ ਕਰਨੀ ਹੈ। ਸਤਿਗੁਰ ਮਹਾਰਾਜ ਮੈਂ ਖਤਮ ਕਰ ਦਿੰਦੇ ਆ। ਮੇਰੀ ਸਤਿਗੁਰ ਨੇ ਸਤਿਗੁਰ ਮਹਾਰਾਜ ਦੇ ਚਰਨਾਂ ਦੇ ਵਿੱਚ ਫੇਰ ਬੇਨਤੀ ਕਰਦਾ ਹੈ। ਕੀ ਬੇਨਤੀ ਕਰਦਾ ਹੈ? ਕਰਦਾ ਅਰਦਾਸ ਮੈਂ ਦਾਤਾ, ਕਰਦਾ ਅਰਦਾਸ ਮੈਂ ਦਾਤਾ, ਦੋਵੇਂ ਹੱਥ ਜੋੜ ਕੇ। ਕਰਦਾ ਅਰਦਾਸ ਮੈਂ ਦਾਤਾ, ਦੋਵੇਂ ਹੱਥ ਜੋੜ ਕੇ।
ਕਰਦਾ ਅਰਦਾਸ ਮੈਂ ਦਾਤਾ, ਦੋਵੇਂ ਹੱਥ ਜੋੜ ਕੇ। ਕਰਦਾ ਅਰਦਾਸ ਮੈਂ ਦਾਤਾ,
ਦੋਵੇਂ ਹੱਥ ਜੋੜ ਕੇ, ਦੋਵੇਂ ਹੱਥ ਜੋੜ ਕੇ,
ਦੋਵੇਂ ਹੱਥ ਜੋੜ ਕੇ, ਦੋਵੇਂ ਹੱਥ ਜੋੜ ਕੇ, ਦੋਵੇਂ ਹੱਥ ਜੋੜ ਕੇ, ਦੋਵੇਂ ਹੱਥ ਜੋੜ ਕੇ।
ਭੁੱਲਾਂ ਦੀ ਮੰਗਦਾ ਮਾਫੀ, ਭੁੱਲਾਂ ਦੀ ਮੰਗਦਾ ਮਾਫੀ, ਦੋਵੇਂ ਹੱਥ ਜੋੜ ਕੇ। ਕਰਦਾ ਅਰਦਾਸ ਮੈਂ ਦਾਤਾ,
ਦੋਵੇਂ ਹੱਥ ਜੋੜ ਕੇ। ਕਰਦਾ ਅਰਦਾਸ ਮੈਂ ਦਾਤਾ, ਦੋਵੇਂ ਹੱਥ ਜੋੜ ਕੇ। ਕਰਦਾ ਅਰਦਾਸ ਮੈਂ ਦਾਤਾ।
ਆਇਆ ਤੇਰੇ ਚਰਨੀ ਦਾਤਾ, ਚਰਨੀ ਹੁਣ ਲਾ ਕੇ ਰੱਖਿਓ।
ਆਇਆ ਤੇਰੇ ਚਰਨੀ ਦਾਤਾ, ਚਰਨੀ ਹੁਣ ਲਾ ਕੇ ਰੱਖਿਓ। ਆਇਆ ਤੇਰੇ ਚਰਨੀ ਦਾਤਾ, ਚਰਨੀ ਹੁਣ ਲਾ ਕੇ ਰੱਖਿਓ।
ਦੁਨੀਆ ਦੀ ਨਜ਼ਰ ਬੁਰੀ ਤੋਂ ਮੈਨੂੰ ਬਚਾ ਕੇ ਰੱਖਿਓ।
ਦੁਨੀਆ ਦੀ ਨਜ਼ਰ ਬੁਰੀ ਤੋਂ ਮੈਨੂੰ ਬਚਾ ਕੇ ਰੱਖਿਓ, ਦੁਨੀਆ ਦੀ ਨਜ਼ਰ ਬੁਰੀ ਤੋਂ ਮੈਨੂੰ ਬਚਾ ਕੇ ਰੱਖਿਓ।
ਬੁਰਿਆਂ ਕੰਮਾਂ ਤੋਂ ਭੁੱਲਾਂ ਦੀ ਮਾਫੀ ਮੰਗਣ ਵਾਸਤੇ ਆਇਆ ਤੇ ਦੁਬਾਰਾ ਚਰਨਾਮਤ ਪੀਣ ਵਾਸਤੇ ਆਇਆ। ਸਤਿਗੁਰੂ ਜੀ ਕਿਰਪਾ ਕਰਿਓ। ਤੁਹਾਨੂੰ ਮੈਂ ਜਾਣ ਨਹੀਂ ਸਕਿਆ, ਰੱਬ ਨੂੰ ਪਹਿਚਾਣ ਨਹੀਂ ਸਕਿਆ। ਮਨ ਦੇ ਵਿੱਚ ਖੋਟ ਸੀ ਮੇਰੇ, ਤੁਹਾਡਾ ਨਾ ਅੰਮ੍ਰਿਤ ਛਕਿਆ।
ਮਨ ਦੇ ਵਿੱਚ ਖੋਟ ਸੀ ਮੇਰੇ, ਤੁਹਾਡਾ ਨਾ ਅੰਮ੍ਰਿਤ ਛਕਿਆ। ਮਨ ਦੇ ਵਿੱਚ ਖੋਟ ਸੀ ਮੇਰੇ, ਤੁਹਾਡਾ ਨਾ ਅੰਮ੍ਰਿਤ ਛਕਿਆ।
ਕੀਤੀ ਮੈਂ ਗਲਤੀ ਭਾਰੀ, ਕੀਤੀ ਮੈਂ ਗਲਤੀ ਭਾਰੀ, ਅੰਮ੍ਰਿਤ ਨੂੰ ਡੋਲ ਕੇ ਕਰਦਾ ਅਰਦਾਸ ਮੈਂ ਦਾਤਾ।
ਦੋਵੇਂ ਹੱਥ ਜੋੜ ਕੇ ਕਰਦਾ ਅਰਦਾਸ ਮੈਂ ਦਾਤਾ, ਦੋਵੇਂ ਹੱਥ ਜੋੜ ਕੇ ਕਰਦਾ ਅਰਦਾਸ। ਭੁੱਲਾਂ ਬਖਸ਼ਾਵਣ ਆਇਆ, ਚਰਨਾਂ ਵਿੱਚ ਲਾ ਕੇ ਅਰਜ਼ੀ, ਭੁੱਲਾਂ ਬਖਸ਼ਾਵਣ ਆਇਆ।
ਬਖਸ਼ੋ ਜੀ ਨਾਮ ਪਿਆਲਾ, ਪਿਆਲਾ ਅੱਜ ਪੀਵਣ ਆਇਆ।
ਬਖਸ਼ੋ ਜੀ ਨਾਮ ਪਿਆਲਾ,
ਹਿਰਦਾ ਜੀ ਖੋਲ ਕੇ ਕਰਦਾ ਅਰਦਾਸ ਮੈਂ ਦਾਤਾ।
ਦੋਵੇਂ ਹੱਥ ਜੋੜ ਕੇ ਕਰਦਾ ਅਰਦਾਸ
ਨਾਮ ਦਾ ਪਿਆਲਾ ਪੀਣ ਵਾਸਤੇ ਆਇਆ। ਤੁਹਾਨੂੰ ਮੈਂ ਜਾਣ ਨਹੀਂ ਸਕਿਆ, ਤੁਸੀਂ ਤੇ ਰੱਬੀ ਨੂਰ ਹੋ, ਰੱਬੀ ਅਵਤਾਰ। ਅੰਮ੍ਰਿਤ ਤੈਨੂੰ ਬਖਸ਼ਿਆ ਜਿਹੜਾ ਅਸੀਂ ਰੋਜ਼ ਆਪ ਪੀਂਦੇ। ਅਸੀਂ ਸੋਚਿਆ ਵੀ ਰਾਜਾ ਹੈ, ਕੀ ਯਾਦ ਕਰੂਗਾ। ਜਿਹੜਾ ਅਸੀਂ ਅੱਜ ਅੰਮ੍ਰਿਤ ਤਿਆਰ ਕੀਤਾ, ਅੱਜ ਤੈਨੂੰ ਪਿਆ ਦੇਣਾ, ਪਰ ਤੂੰ ਪੀਤਾ ਹੀ ਨਹੀਂ। ਇਹ ਸੌਖਾ ਨਹੀਂ ਹੈ, ਤੂੰ ਹੁਣ ਫੇਰ ਆ ਗਿਆ। ਹੁਣ ਅੰਮ੍ਰਿਤ ਨਹੀਂ ਮਿਲੇਗਾ, ਅੰਮ੍ਰਿਤ ਇੱਕੋ ਹੀ ਵਾਰੀ ਮਿਲਦਾ ਹੈ, ਇਹ ਵਾਰ-ਵਾਰ ਥੋੜੀ।
ਪੀ ਲੋ ਮਨ ਨੀਵਾਂ ਕਰਕੇ, ਕਹਿ ਕੇ ਸਤਨਾਮ ਬਈ। ਪੀ ਲੋ ਮਨ ਨੀਵਾਂ ਕਰਕੇ, ਕਹਿ ਕੇ ਸਤਨਾਮ ਬਈ। ਪੀ ਲੋ ਮਨ ਨੀਵਾਂ ਕਰਕੇ।
ਮੌਕਾ ਤਾਂ ਤੈਨੂੰ ਵੀ ਮਿਲਿਆ, ਹੱਥੋਂ ਤੈਂ ਆਪ ਗਵਾਇਆ। ਤੈਨੂੰ ਵੀ ਮੌਕਾ ਮਿਲਿਆ ਸੀ, ਹੱਥਾਂ ਦੇ ਵਿੱਚੋਂ ਮੌਕਾ ਗਵਾ ਲਿਆ। ਫਿਰ ਮੌਕੇ ਤੋਂ ਬਾਅਦ ਬੰਦੇ ਕੋਲ ਪਛਤਾਵਾ ਹੀ ਹੁੰਦਾ ਹੈ। ਮੌਕਾ ਸਭ ਨੂੰ ਮਿਲਦਾ ਹੈ ਜ਼ਿੰਦਗੀ ਦੇ ਵਿੱਚ, ਕੋਈ ਸਾਂਭ ਲੈਂਦਾ ਹੈ। ਰਾਜਾ ਬੈਨ ਸਿੰਘ ਇੱਥੋਂ ਨੇੜੇ ਹੀ ਹੈ, ਬਹੁਤ ਦੂਰ ਦੀ ਗੱਲ ਨਹੀਂ ਹੈ। ਰਾਜਾ ਬੈਨ ਸਿੰਘ ਖੁਰਾਲੀ ਦਾ, ਹੁਸ਼ਿਆਰਪੁਰ ਜ਼ਿਲ੍ਹੇ, ਅੱਜ ਪੂਰੀ ਦੁਨੀਆ ਦੇ ਵਿੱਚ ਸ਼੍ਰੀ ਖੁਰਾਲਗੜ੍ਹ ਸਾਹਿਬ, ਖੁਰਾਲੀ ਤੋਂ ਸ਼੍ਰੀ ਖੁਰਾਲਗੜ੍ਹ ਸਾਹਿਬ ਬਣਾਇਆ ਮੇਰੇ ਸਤਿਗੁਰੂ ਨੇ। ਕਿਰਪਾ ਕੀਤੀ, ਰਹਿਮਤ ਕੀਤੀ।
ਕਿਵੇਂ ਬਣਿਆ, ਉਹਦਾ ਹੰਕਾਰ ਕਿਵੇਂ ਤੋੜਿਆ? ਰਾਜੇ ਮਹਾਰਾਜਾ ਤੇ ਸਤਿਗੁਰ ਮਹਾਰਾਜ ਕਹਿੰਦੇ ਜੋਤ ਤੇ ਸਾਰਿਆਂ ਦੇ ਅੰਦਰ ਜਗਾ ਰੱਖੀ ਏ, ਪਰ ਲੱਭਦਾ ਕੋਈ ਕੋਈ ਹੈ। ਅੰਦਰ ਸੱਚਿਆਂ ਗੁਰਾਂ ਦਾ ਡੇਰਾ, ਅੰਦਰ ਜੋਤ ਜਗਦੀ ਆ।
ਜੋਤ ਜਗਦੀ ਆ, ਅੰਦਰ ਸੱਚਿਆਂ ਗੁਰਾਂ ਦਾ ਡੇਰਾ, ਅੰਦਰ ਜੋਤ ਜਗਦੀ ਆ।
ਅੰਦਰ ਸੱਚਿਆਂ ਗੁਰਾਂ ਦਾ ਡੇਰਾ, ਅੰਦਰ ਜੋਤ ਜਗਦੀ ਆ।
ਅੰਦਰ ਸੱਚਿਆਂ ਗੁਰਾਂ ਦਾ ਡੇਰਾ, ਅੰਦਰ ਜੋਤ ਜਗਦੀ ਆ। ਅੰਦਰ ਸੱਚਿਆਂ ਗੁਰਾਂ ਦਾ ਡੇਰਾ, ਅੰਦਰ ਜੋਤ ਜਗਦੀ ਆ।
ਮਨ ਨੂੰ ਕੀਤਾ
ਜਗਦੀ ਆ, ਅੰਦਰ ਸੱਚਿਆਂ ਗੁਰਾਂ ਦਾ ਡੇਰਾ, ਅੰਦਰ ਜੋਤ ਜਗਦੀ ਆ।
ਅੰਦਰ ਜੋਤ ਜਗਦੀ ਆ, ਅੰਦਰ ਜੋਤ ਜਗਦੀ ਆ।
ਅੰਦਰ ਜੋਤ ਜਗਦੀ ਆ, ਅੰਦਰ ਜੋਤ ਜਗਦੀ ਆ, ਅੰਦਰ ਜੋਤ ਜਗਦੀ ਆ, ਅੰਦਰ ਜੋਤ ਜਗਦੀ ਆ।
ਸਾਰੇ ਜਿੰਨੇ ਬੈਠੇ ਹੋ ਸਾਰਿਆਂ ਦੇ ਅੰਦਰ ਜੋਤ ਜਗਦੀ ਹੈ। ਹਰਿਆਲੀਏ ਜੰਗਲ ਕਿਆ ਢੂੰਡੇ, ਤੂੰ ਤੇ ਜੰਗਲਾਂ ਦੇ ਵਿੱਚ ਕੰਡੇ ਲਵਾਉਂਦਾ ਫਿਰਦਾ, ਉਹ ਤੇਰੇ ਅੰਦਰ ਵਸਦਾ ਸੀ, ਉਹ ਤੇਰੇ ਅੰਦਰ ਵਸਦਾ ਸੀ, ਉਹਨੂੰ ਅੰਦਰ ਲੱਭਣਾ ਹੀ ਨਹੀਂ ਗਿਆ, ਬਾਹਰ ਹੀ ਲੱਭਦਾ ਰਿਹਾ। ਜਦੋਂ ਲੱਭ ਲਿਆ ਫਿਰ ਦੱਸਿਆ ਉਹਨਾਂ ਨੇ,
ਏ ਉਹ ਤੇਰੇ ਅੰਦਰ ਵਸਦਾ ਏ,
ਜਿਹਦੀਆਂ ਬਾਹਰ ਤਲਾਸ਼ਾਂ ਕਰਦਾ ਉਹ ਤੇਰੇ ਅੰਦਰ ਵਸਦਾ ਏ।
ਜਿਹਦੀਆਂ ਬਾਹਰ ਤਲਾਸ਼ਾਂ ਕਰਦਾ ਉਹ ਤੇਰੇ ਅੰਦਰ ਵਸਦਾ ਏ। ਜਿਹਦੀਆਂ ਬਾਹਰ ਤਲਾਸ਼ਾਂ ਕਰਦਾ ਉਹ ਤੇਰੇ ਅੰਦਰ ਵਸਦਾ ਏ।
ਲੋਕਾਂ ਨੇ ਮੈਨੂੰ ਕੱਟ ਲੈਣਾ ਸੀ, ਵੱਢ ਲੈਣਾ ਸੀ। ਕੋਈ ਬੇਬੇ ਮੇਰੀਆਂ ਲੱਕੜਾਂ ਚੁੱਕਦੀ, ਚੁੱਕ ਕੇ ਕੋਈ ਚਾਹ ਦਾ ਕੱਪ ਬਣਾ ਲੈਂਦੀ ਜਾਂ ਦੋ ਫੁਲਕੇ ਲਾਹ ਲੈਂਦੀ, ਮੈਨੂੰ ਕੱਟ ਵੱਢ ਲੈਣਾ ਸੀ, ਪਰ ਹੁਣ ਮੇਰੀ ਕੋਈ ਟਾਹਣੀ ਵੀ ਨਹੀਂ ਤੋੜ ਸਕਦਾ, ਐਸੀ ਕਿਰਪਾ ਹੋਈ ਹੈ। ਮਿਹਰ ਗੁਰਾਂ ਦੀ ਕਰਕੇ ਮੈਂ ਅੱਜ ਤੱਕ ਸੁੱਕਿਆ ਹੀ ਨਹੀਂ, ਸਤਿਗੁਰਾਂ ਦੇ ਕਰਕੇ ਕਿਸੇ ਨੇ ਮੈਨੂੰ ਪੁੱਟਿਆ ਹੀ ਨਹੀਂ।
ਸਤਿਗੁਰਾਂ ਦੇ ਕਰਕੇ ਕਿਸੇ ਨੇ ਮੈਨੂੰ ਕੁੱਟਿਆ ਹੀ ਨਹੀਂ। ਸਤਿਗੁਰਾਂ ਦੇ ਕਰਕੇ ਕਿਸੇ ਨੇ ਮੈਨੂੰ ਕੁੱਟਿਆ ਹੀ ਨਹੀਂ।
ਬਖਸ਼ ਗੁਰਾਂ ਨੇ ਦਿੱਤਾ, ਬਖਸ਼ ਗੁਰਾਂ ਨੇ ਦਿੱਤਾ ਤਾਂ ਲਹਿਰਾਉਂਦਾ ਹਾਂ। ਸਤਿਗੁਰੂ ਰਵਿਦਾਸ ਦਾ ਨਾਮ ਤੇ ਆਉਂਦਾ
ਸਤਿਗੁਰੂ ਰਵਿਦਾਸ ਦਾ ਨਾਮ ਧਿਆਉਂਦਾ, ਸਤਿਗੁਰੂ ਰਵਿਦਾਸ ਦਾ ਨਾਮ ਧਿਆਉਂਦਾ।
ਸਤਿਗੁਰੂ ਰਵਿਦਾਸ ਦਾ ਨਾਮ ਧਿਆਉਂਦਾ ਹਾਂ। ਸਤਿਗੁਰੂ ਰਵਿਦਾਸ ਦਾ ਨਾਮ ਧਿਆਉਂਦਾ ਹਾਂ। ਆਖਰੀ ਬੋਲ ਨੇ, ਬੋਲੋ ਸਾਰੇ। ਸਤਿਗੁਰੂ ਰਵਿਦਾਸ ਦਾ ਨਾਮ ਧਿਆਉਂਦਾ ਹਾਂ। ਸਤਿਗੁਰੂ ਰਵਿਦਾਸ ਦਾ ਨਾਮ ਧਿਆਉਂਦਾ ਹਾਂ। ਆਖਰੀ ਬੋਲ ਨੇ ਸੰਗਤ ਜੀ, ਬੋਲੋ ਪਿਆਰ ਦੇ ਨਾਲ। ਸਤਿਗੁਰੂ ਰਵਿਦਾਸ ਦਾ ਨਾਮ ਧਿਆਉਂਦਾ ਹਾਂ। ਸਤਿਗੁਰੂ ਰਵਿਦਾਸ ਦਾ ਨਾਮ ਧਿਆਉਂਦਾ ਹਾਂ। ਹਰ ਸੋ ਹੀਰਾ ਛੱਡ ਕੇ ਕਰੇ ਆਨ ਕੀ ਆਸ, ਤੇ ਨਰ ਦੋਜ਼ਖ ਜਾਏਂਗੇ ਸਤ ਭਾਖੇ ਰਵਿਦਾਸ। ਸਤਿਗੁਰ ਦਾ ਨਾਮ ਜਪ ਕੇ ਜ਼ਿੰਦਗੀ ਮੇਰੀ ਬਣ ਗਈ ਹੈ, ਤੁਸੀਂ ਆਪਣੀ ਜ਼ਿੰਦਗੀ ਬਣਾ ਲਓ। ਤੁਸੀਂ ਸਤਿਗੁਰ ਦਾ ਆਸ਼ੀਰਵਾਦ ਪ੍ਰਾਪਤ ਕਰ ਲਓ, ਸਤਿਗੁਰ ਦਾ ਨਾਮ ਪ੍ਰਾਪਤ ਕਰ ਲਓ, ਤੁਹਾਡੀ ਵੀ ਜ਼ਿੰਦਗੀ ਬਣ ਜਾਵੇ। ਸਤਿਗੁਰ ਸਭ ਤੇ ਰਹਿਮਤਾਂ ਕਰਦੇ ਨੇ। ਕੋਈ ਅਮੀਰ ਚਲਿਆ ਜਾਵੇ, ਕੋਈ ਗਰੀਬ ਚਲਿਆ ਜਾਵੇ, ਉਹਨਾਂ ਲਈ ਸਿਰਫ ਉਹ ਸੰਗਤ ਹੋਇਆ ਕਰਦੀ ਹੈ। ਉਹਨਾਂ ਦੇ ਲਈ ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ। ਉਹ ਸਭ ਨੂੰ ਇੱਕੋ ਨਜ਼ਰ ਨਾਲ ਤੱਕਦੇ ਨੇ, ਸਭ ਤੇ ਰਹਿਮਤਾਂ ਕਰਦੇ ਨੇ, ਕਿਰਪਾ ਕਰਦੇ ਨੇ।